ਅੱਜ ਸ਼ਾਸਤਰੀ ਨਗਰ ਹੁਸ਼ਿਆਰਪੁਰ ਦੇ ਵਿੱਚ ਉਦੋਂ ਲੋਕੀ ਸਹਿਮ ਗਏ ਜਦੋਂ ਇੱਕ ਸਕੂਲ ਜਾ ਰਹੀ ਲੜਕੀ ਦੇ ਹੱਥੋਂ ਇੱਕ ਯੁਵਕ ਮੋਟਰਸਾਈਕਲ ਸਵਾਰ, ਜਿਹਦੇ ਮੋਟਰਸਾਈਕਲ ਦਾ ਅਗਲਾ ਪਿਛਲਾ ਨੰਬਰ ਵੀ ਨਹੀਂ ਸੀਗਾ, ਉਹ ਉਸ ਕੁੜੀ ਕੋਲੋਂ ਮੋਬਾਈਲ ਖੋਹ ਕੇ ਚੱਲਦਾ ਬਣਿਆ ਤੇ ਉਦੋਂ ਕੁੜੀ ਵੀ ਰੋਣ ਲੱਗ ਪਈ ਤੇ ਉਹਨੇ ਰੌਲਾ ਪਾ ਦਿੱਤਾ ਤੇ ਮੌਕੇ ਤੇ ਇਸ ਏਰੀਆ ਦੇ MC ਨਵਾਬ ਉਹ ਵੀ ਮੌਕੇ ਤੇ ਪਹੁੰਚ ਗਏ ਤੇ CCTV ਕੈਮਰੇ ਵੀ ਖੰਗਾਲੇ ਜਾ ਰਹੇ ਆ ਤੇ ਨਵਾਬ ਵੱਲੋਂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਕਰਦੇ ਹਾਂ ਗੱਲਬਾਤ ਉਸ ਕੁੜੀ ਦੇ ਨਾਲ। ਬੇਟਾ, ਕੀ ਨਾਮ ਹੈ ਤੁਹਾਡਾ?
ਰਜਨੀ ਕੁਮਾਰੀ।
ਕਿੱਥੇ ਰਹਿੰਦੇ ਆਪਾਂ?
ਸ਼ਾਸਤਰੀ ਨਗਰ ਪਹਿਲੀ।
ਅੱਜ ਕੀ ਵਾਰਦਾਤ ਹੋਈ ਤੁਹਾਡੇ ਨਾਲ?
ਉਹ ਮੇਰਾ ਫੋਨ ਖੋ ਕੇ ਲੈ ਗਏ ਸੀਗੇ।
ਤੁਸੀਂ ਕਿੱਧਰ ਆ ਜਾ ਰਹੇ ਸੀਗੇ?
ਕਾਲਜ ਜਾ ਰਹੀ ਸੀ।
ਅੱਛਾ, ਤੇ ਕਿੱਥੇ ਕੁ ਹੋਈ ਘਟਨਾ ਇਹ?
ਆਈ ਮਤਲਬ ਹਾਂਜੀ।
ਅੱਛਾ, ਗਲੀ 'ਚ ਹੋਈ ਹੈ? ਤੇ ਕਿੰਨੇ ਮੁੰਡੇ ਸੀਗੇ?
ਇਕੱਲਾ ਹੀ ਸੀ।
ਕਾਹਦੇ ਤੇ ਸੀਗਾ?
ਬਾਈਕ ਤੇ ਸੀ, ਚੈੱਕ ਗ੍ਰੀਨ ਸ਼ਰਟ ਡਾਲੀ
ਉਹਨੇ ਕੁਛ ਨੋਟ ਕੀਤਾ ਵੀ ਕੱਪੜੇ ਕਿੱਦਾਂ ਦੇ ਪਾਏ ਸੀ ਜਾਂ ਮੋਟਰਸਾਈਕਲ ਦਾ ਨੰਬਰ ਕੋਈ?
ਗ੍ਰੀਨ ਚੈੱਕ ਸ਼ਰਟ ਡਾਲੀ ਸੀ।
ਮੋਟਰਸਾਈਕਲ ਦਾ ਨੰਬਰ ਸੀਗਾ?
ਨੰਬਰ ਦਾ ਧਿਆਨ ਨਹੀਂ ਦਿੱਤਾ।
ਤੇ ਜੇ ਤੁਸੀਂ ਉਹਨੂੰ ਦੁਬਾਰਾ ਕਿਤੇ ਦੇਖੋ, ਪਹਿਚਾਨ ਸਕਦੇ ਆ?
ਹਾਂਜੀ।
ਤੇ ਖੋਹ ਕੇ ਕੀ ਲੈ ਗਿਆ ਤੁਹਾਡੇ ਕੋਲੋਂ?
ਫੋਨ।
ਹੈ?
ਫੋਨ।
ਮੋਬਾਈਲ ਕਿਹੜਾ, ਟੱਚ ਵਾਲਾ ਸੀਗਾ ਜਾਂ ਛੋਟਾ?
ਨਹੀਂ, ਟੱਚ ਸੀ।